ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜਗਜੀਤ ਸਿੰਘ ਹੈ ਜੀ, ਕੈਲਗਰੀ ਕੈਨੇਡਾ ਤੋਂ ਜੀ। ਉੱਥੇ ਆਪਣਾ ਇਹ ਜਿਹੜਾ ਮੰਗ ਪੱਤਰ ਆ ਜੀ, ਆਪਣਾ ਗੁਰਦੁਆਰਿਆਂ ਦੇ ਵਿੱਚ ਜੋ ਗਲਤ ਅਨਸਰ ਬੈਠੇ ਆ, ਮੈਂਬਰ ਬਣੇ ਆ ਜੀ, ਉਹਨਾਂ ਵਾਸਤੇ। ਉਹਨਾਂ ਦਾ ਕੋਈ ਅੰਮ੍ਰਿਤ ਵੀ ਨਹੀਂ ਛਕਿਆ ਤੇ ਗੁਰਦੁਆਰਿਆਂ ਦੇ ਵਿੱਚ ਮੈਂਬਰ ਬਣੇ ਆ। ਜਦੋਂ ਕਮੇਟੀ ਬਣੀ ਸੀ ਆਪਣਾ ਇਹ ਦਸ਼ਮੇਸ਼ ਕਲਚਰ ਸੈਂਟਰ ਕੈਲਗਰੀ ਦਾ ਮੈਂ ਗੱਲ ਕਰ ਰਿਹਾ ਜੀ, ਜਦੋਂ ਕਮੇਟੀ ਬਣੀ ਸੀ ਉੱਥੇ ਤਾਂ ਉਦੋਂ ਆਪਣਾ ਦੋ ਸੌ ਜਣਿਆਂ ਦੇ ਸਾਈਨ ਕਰਕੇ ਕਮੇਟੀ ਨੂੰ ਦਿੱਤੇ ਸੀ ਵੀ ਜਿਹੜੇ ਆਪਣੇ ਇਹ ਤਿੰਨ ਚਾਰ ਬੰਦੇ ਆ ਜੋ ਆਪਣਾ ਨਸ਼ੇ ਦਾ ਸੇਵਨ ਕਰਦੇ ਆ, ਸ਼ਰਾਬ ਵਗੈਰਾ ਪੀਂਦੇ ਆ, ਠੇਕੇ ਵੀ ਆ ਇਹਨਾਂ ਦੇ, ਤੇ ਵੀ ਇਹਨਾਂ ਨੂੰ ਕਮੇਟੀ ਦੇ ਵਿੱਚ ਨਾ ਲਿਆ ਜਾਵੇ। ਪਰ ਉਹਨਾਂ ਨੇ ਕੋਈ ਆਪਣੀ ਸੁਣਵਾਈ ਨਹੀਂ ਹੋਈ ਉੱਥੇ ਜੀ। ਇਹ ਤੋਂ ਬਾਅਦ ਵਿੱਚ ਸਮਾਂ ਬੀਤਣ ਤੋਂ ਬਾਅਦ ਚ ਫਿਰ ਜਦੋਂ ਉਹਨਾਂ ਦਾ ਦੁਬਾਰਾ ਵਿਰੋਧ ਉੱਠਿਆ ਜੀ ਤੇ ਆਪਣਾ ਮੋਰਚਾ ਵੀ ਲੱਗਿਆ, ਉਹਨਾਂ ਨੇ ਸੰਗਤ ਦੇ ਉੱਤੇ ਹਮਲਾ ਵੀ ਕੀਤਾ ਉਦੋਂ। ਤੇ ਜਦੋਂ ਜ਼ਿਆਦਾ ਇਹ ਮੀਡੀਆ ਦੇ ਵਿੱਚ ਆ ਗਿਆ ਜੀ ਉੱਥੇ ਕੈਨੇਡਾ ਦੇ ਵਿੱਚ ਕੈਲਗਰੀ 'ਚ, ਤੇ ਉਦੋਂ ਅਸੀਂ ਦੂਸਰਾ ਆਪਣਾ ਉਹਨਾਂ ਨੇ ਕਿਹਾ ਵੀ ਅਸੀਂ ਜਿਹੜਾ ਮਤਾ ਆਉਂਦਾ, ਜਿਹੜਾ ਜਨਰਲ ਇਜਲਾਸ ਹੁੰਦਾ ਆਪਣਾ ਹਰ ਇੱਕ ਸਾਲ ਹੁੰਦਾ ਜੀ, ਉਹਦੇ ਵਿੱਚ ਅਸੀਂ ਇਹ ਮਤਾ ਲੈ ਕੇ ਆਵਾਂਗੇ। ਅਸੀਂ ਪਹਿਲਾਂ ਵੀ ਕਹਿੰਦੇ ਮਤਾ ਲੈ ਕੇ, ਪਰ ਉਹ ਲੈ ਕੇ ਨਹੀਂ ਆਏ। ਪਰ ਜਦੋਂ ਜ਼ਿਆਦਾ ਰੌਲਾ ਹੋਇਆ ਉੱਥੇ ਵਧਿਆ, ਫਿਰ ਦੂਜਾ ਉਹ ਹੁਣ ਐਤਕੀ ਵਾਰ ਸਤਾਰਾਂ ਨਵੰਬਰ ਨੂੰ ਦੋ ਹਜ਼ਾਰ ਚੌਵੀ ਨੂੰ ਉਹ ਮਤਾ ਉੱਥੇ ਆ ਰਿਹਾ। ਪਰ ਉਹ ਕੀ ਕਰਦੇ, ਪਹਿਲਾਂ ਵੀ ਦੋ ਤਿੰਨ ਵਾਰ ਇਹ ਮਤਾ ਆ ਚੁੱਕਿਆ, ਪਰ ਉਹ ਆਪਣੇ ਕੁਝ ਬੰਦੇ ਵਿੱਚ ਆਪਣਾ ਲਿਆ ਕੇ ਤੇ ਉਹਨੂੰ ਫੇਲ ਕਰਵਾਉਂਦੇ ਰਹੇ, ਕੈਂਸਲ ਕਰਵਾਉਂਦੇ ਰਹੇ ਆ। ਤੇ ਇਸੇ ਕਰਕੇ ਅਸੀਂ ਇਸ ਸੰਬੰਧ ਆਪਣਾ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਅਸੀਂ ਮਿਲ ਕੇ ਉਹਨਾਂ ਦੇ ਧਿਆਨ ਵਿੱਚ ਲਿਆਉਣ ਵੀ ਲਿਆਉਣ ਲਈ ਆਏ ਆ ਵੀ ਇਹ 'ਤੇ ਫੌਰਨ ਕਾਰਵਾਈ ਕੀਤੀ ਜਾਵੇ, ਕਿਉਂਕਿ ਗੁਰੂ ਮਰਿਆਦਾ ਦਾ ਬਹੁਤ ਵੱਡੇ ਤੌਰ ਤੇ ਘਾਣ ਹੋ ਰਿਹਾ, ਕਿਉਂਕਿ ਬੰਦੇ ਸ਼ਰੇਆਮ ਕਹਿੰਦੇ ਵੀ ਇਹ ਨਸ਼ਾ ਕਰਦੇ ਆ ਤੇ ਆਪਣਾ ਵੇਚਦੇ ਆ, ਸਾਡੇ ਠੇਕੇ ਵੀ ਆ, ਤੁਸੀਂ ਜੋ ਕੁ ਕਰਨਾ ਕਰ ਲਓ ਜੀ। ਤੇ ਉਹਨਾਂ ਨੂੰ ਅਸੀਂ ਕਿਹਾ ਸੀ ਵੀ ਜਿਹੜਾ ਆਪਣਾ ਅਕਾਲ ਤਖਤ ਦਾ ਆਦੇਸ਼ ਜਾਰੀ ਹੋਇਆ, ਉਹਦੇ ਤੇ ਤੁਸੀਂ ਮੇਨ ਆਪਣਾ ਜਿਹੜਾ ਇਸ ਮੁੱਦੇ ਦੇ ਵਿੱਚ ਆਪਣਾ ਜਿਹੜਾ ਚੱਲ ਰਿਹਾ ਜੀ, ਉਹਦੇ ਵਿੱਚ ਆਪਣਾ ਤੁਸੀਂ ਆ ਕੇ ਉਹਨਾਂ ਤੇ ਕਾਰਵਾਈ ਕਰੋ ਜੀ, ਤੇ ਤਾਂ ਕਿ ਇਹ ਆਪਣਾ ਅਸੀਂ ਜਿਹੜਾ ਅੱਗੇ ਤੋਂ ਜਿਹੜੇ ਗੁਰਦੁਆਰੇ ਦੀ ਕਮੇਟੀ ਬਣੇ ਉਹ ਅੰਮ੍ਰਿਤਧਾਰੀ ਹੀ ਆਉਣ ਗੁਰਦੁਆਰੇ, ਤਾਂ ਕਿ ਗੁਰੂ ਮਰਿਆਦਾ ਦਾ ਘਾਣ ਨਾ ਹੋ ਸਕੇ।
ਕੀ ਕਾਰਨ ਕੀ ਸਮਝਦੇ ਜੇ ਸ਼ਰਾਰਤੀ ਅਨਸਰ ਕਿਉਂ ਹੈ ਇਸ ਚੀਜ਼ਾਂ ਨੂੰ?
ਇਹ ਜੀ ਆਪਣਾ ਉੱਥੇ ਜਿਹੜੇ ਜਿਵੇਂ ਬਿਜ਼ਨਸਮੈਨ, ਜਿਵੇਂ ਕੜਾਮ ਚੌਧਰੀ ਆਪਣੇ ਬੰਦੇ ਵਿੱਚ ਵਾੜ ਕੇ, ਜਿਹਨਾਂ ਨੂੰ ਬਿਜ਼ਨਸ ਤੱਕ ਮਤਲਬ, ਗੁਰੂ ਤੱਕ ਕੋਈ ਮਤਲਬ ਨਹੀਂ, ਗੁਰੂ ਮਰਿਆਦਾ ਤੱਕ ਕੋਈ ਮਤਲਬ ਨਹੀਂ, ਇਹੋ ਜਿਹੇ ਬੰਦੇ ਆ ਕੇ ਜੀ ਫਿਰ ਉਹਨਾਂ ਨੂੰ ਨਾ ਤਾਂ ਗੁਰੂਆਂ ਦਾ ਪਤਾ ਹੁੰਦਾ ਵੀ ਆਪਣੇ ਜਿਹੜੇ ਸਿਧਾਂਤਾਂ ਬਾਰੇ ਪਤਾ ਹੁੰਦਾ, ਜੇ ਪਤਾ ਵੀ ਹੁੰਦਾ ਸਿਰਫ ਤੇ ਸਿਰਫ ਜੀ ਆਪਣਾ ਚੌਧਰਾਂ ਦੀ ਖਾਤਰ ਉੱਥੇ ਗੁਰੂ ਘਰ ਦੇ ਵਿੱਚ ਵੜ ਕੇ ਜਾਂ ਗਾਂਹ ਐਮਪੀ ਦੇ ਇਲੈਕਸ਼ਨ ਆਉਂਦੇ ਆ ਉਹਨਾਂ ਵਿੱਚ ਆਪਣਾ ਨਾਮ ਬਣਾਉ। ਉੱਥੇ ਕੀ ਹੁੰਦਾ, ਜਿਵੇਂ ਆਪਣੇ ਗੁਰਦੁਆਰੇ ਦੇ ਜਿਹੜੇ ਪ੍ਰਧਾਨ ਆ ਜ਼ਿਆਦਾਤਰ ਜਿਹੜਾ ਕੈਲਗਰੀ ਦਾ, ਮੈਂ ਹੋਰ ਕਿਸੇ ਗੁਰਦੁਆਰੇ ਦੀ ਗੱਲ ਨਹੀਂ, ਜਿਹੜਾ ਕੈਲਗਰੀ ਦਾ ਜਿਹੜਾ ਹੈਗਾ ਉੱਥੇ ਕਰਦੇ ਜਿਹੜੇ ਪ੍ਰਧਾਨ ਆ ਉਹ ਬਾਅਦ ਚ ਐਮਪੀ ਦੀਆਂ ਐਮਐਲਏ ਦੀਆਂ ਇਲੈਕਸ਼ਨਾਂ ਲੜਦੇ, ਆਪਣਾ ਨਾਮ ਬਣਾ ਲੈਂਦੇ ਗੁਰਦੁਆਰੇ ਤੇ ਉਹਨਾਂ ਆਪਣਾ ਫੇਸ ਉਹ ਯੂਜ਼ ਕਰ ਲੈਂਦੇ ਗਾ। ਪਰ ਜਦੋਂ ਕੋਈ ਗੱਲ ਆਉਂਦੀ ਕੌਮ ਦੀ ਉਦੋਂ ਉੱਥੇ ਉਹ ਬੋਲਦੇ ਨਹੀਂਗੇ। ਤੇ ਇਸੇ ਕਰਕੇ ਕਹਿੰਦੇ ਵੀ ਜਿਹੜਾ ਗੁਰੂ ਘਰ ਆ ਵੀ ਇਹ ਆਪਣਾ ਵੀ ਸਿਆਸਤ ਲਈ ਤੁਸੀਂ ਵਰਤੋ, ਪਰ ਜੇ ਸਿਆਸਤ ਕੱਲ੍ਹ ਨੂੰ ਕੋਈ ਆਪਣੇ ਸਿੱਖਾਂ ਤੇ ਕੋਈ ਆਉਂਦਾ ਉੱਥੇ ਤੁਸੀਂ ਬੋਲੋ ਵੀ, ਪਰ ਉਹ ਬੋਲਦੇ ਨਹੀਂ ਤੇ ਆਪਣਾ ਆਪਣੇ ਜਿਹੜੇ ਚੌਧਰਾਂ ਦੀ ਖਾਤਰ ਗਾ ਐਮਪੀ ਦੇ ਅਹੁਦਿਆਂ ਤੱਕ ਜਾਂਦੇ ਆ ਜੀ। ਤੇ ਫਿਰ ਵਿੱਚ ਉਹ ਕੁਛ ਬੰਦੇ ਇਹੋ ਜਿਹੇ ਵੜ ਜਾਂਦੇ ਜਿਹੜੇ ਨਸ਼ੇ ਦਾ ਸੇਵਨ ਕਰਦੇ ਆ ਜੀ, ਬਿਜ਼ਨਸ ਮਾਈਂਡਡ ਬੰਦੇ, ਤੇ ਆਪਣਾ ਬਿਜ਼ਨਸ ਚਮਕਾਉਣ ਲਈ ਆਪਣਾ ਗੁਰੂ ਘਰ ਨੂੰ ਯੂਜ਼ ਕਰਦੇ ਆ ਜੀ।
ਅੱਜ ਤੁਸੀਂ
ਜਥੇਦਾਰ ਸਾਹਿਬ ਨੂੰ ਜਿਹੜੇ ਇੱਕ ਮੰਗ ਪੱਤਰ ਦਿੱਤਾ ਹੈ, ਤੁਹਾਡੀਆਂ ਮੁੱਖ ਮੰਗਾਂ ਹੁਣ ਹੈ ਕੀ ਹੈ?
ਹਾਂਜੀ। ਜੀ, ਇੱਕ ਤਾਂ ਇਹਦੇ ਵਿੱਚ ਇਹੀ ਆ ਮੇਨ ਜਿਹੜਾ ਆਪਣੀ ਜਿਹੜਾ ਅਕਾਲ ਤਖਤ ਦਾ ਹੁਕਮ ਵੀ ਪਹਿਲਾਂ ਵੀ ਲਾਗੂ ਹੋਇਆ ਵੀ ਜਿਹੜੇ ਗੁਰਦੁਆਰੇ ਜਿੰਨੇ ਵੀ ਆਪਣੇ ਵਰਲਡ ਦੇ ਵਿੱਚ ਗੁਰਦੁਆਰੇ ਆ, ਉਹਨਾਂ ਦੇ ਵਿੱਚ ਸਿਰਫ ਤੇ ਸਿਰਫ ਗੁਰਸਿੱਖ ਹੀ ਮੈਂਬਰ ਪ੍ਰਧਾਨ, ਈਵਨ ਖਜ਼ਾਨਚੀ ਕੋਈ ਵੀ ਆ, ਉਹ ਅੰਮ੍ਰਿਤਧਾਰੀ ਹੋਣਾ ਚਾਹੀਦਾ। ਇਸ ਸੰਬੰਧ ਵਿੱਚ ਅਸੀਂ ਉਹਨਾਂ ਨੂੰ ਮੇਨ ਸਾਡਾ ਮੁੱਦਾ ਇਹੀ ਹੈ ਜੀ।
ਅੱਜ ਤੁਸੀਂ ਮੰਗ ਪੱਤਰ ਦਿੱਤਾ, ਕੀ ਆਸ਼ਵਾਸਨ ਦਵਾਇਆ ਗਿਆ ਜਥੇਦਾਰ ਸਾਹਿਬ?
ਜੀ, ਉਹਨਾਂ ਨੇ ਕਿਹਾ ਵੀ ਅਸੀਂ ਜਿਹੜਾ ਵੀ ਆਪਣਾ ਜੋ ਗੁਰੂ ਮਰਿਆਦਾ ਤੇ ਆਪਣਾ ਇਹ ਚੱਲ ਰਿਹਾ ਸੀ ਪੂਰਾ ਪਹਿਰਾ ਦੇ ਕੇ ਉਹਨਾਂ ਤੇ ਉਹਨਾਂ ਨੂੰ ਮੇਲ ਵੀ ਕਰਾਂਗੇ, ਫੋਨ ਵੀ ਕਰਾਂਗੇ ਤੇ ਵੀ ਇਹਦੇ ਧਿਆਨ ਵਿੱਚ ਲਿਆ ਕੇ ਵੀ ਆਪਣਾ ਜਿਹੜੇ ਹਰ ਹਾਲਤ ਦੇ ਵਿੱਚ ਇਹ ਮਤਾ ਆਉਣਾ ਚਾਹੀਦਾ ਅੰਮ੍ਰਿਤਧਾਰੀ ਵਾਲਾ, ਕਿਉਂਕਿ ਅਕਾਲ ਤਖਤ ਸਾਹਿਬ ਦਾ ਹੁਕਮ ਆ ਜੀ।
ਇੱਕ ਜਿਹੜਾ ਕੁਝ ਦਿਨ ਪਹਿਲਾਂ ਜੀ ਅਹ, ਇੱਕ ਮੁੱਦਾ ਉੱਠਿਆ ਸੀ ਉੱਥੇ, ਜਿਹੜਾ ਮੰਦਰਾਂ ਤੇ ਹਮਲਾ ਸਿੱਖਾਂ ਵੱਲੋਂ ਕੀਤਾ ਗਿਆ ਇੱਕ ਤਰ੍ਹਾਂ ਦਾ।
ਪਹਿਲੀ ਗੱਲ ਤਾਂ ਜੀ ਕੋਈ ਉੱਥੇ ਹਮਲਾ ਨਹੀਂ ਹੋਇਆ ਜੀ। ਉਹ ਸਿਰਫ ਤੇ ਸਿਰਫ ਆਪਣਾ ਇੱਥੋਂ ਦਾ ਜਿਹੜਾ ਮੀਡੀਆ, ਜਿਹਨੂੰ ਆਪਾਂ ਗੋਦੀ ਮੀਡੀਆ ਕਹਿ ਦਿੰਦੇ ਆ ਜੀ, ਉਹਨਾਂ ਨੇ ਉਹਨਾਂ ਨੇ ਇੱਥੇ ਉਹ ਅਫਵਾਹ ਉਡਾਈ ਆ। ਤੇ ਪਰ ਤੁਸੀਂ ਦੇਖੋ ਜੀ, ਜਿਹੜਾ ਹਮਲਾ ਇੰਨੇ ਚਿਰ ਦੇ ਦੂਜਾ ਉੱਥੇ ਸਿੱਖ ਰਹੇ, ਅੱਜ ਤੱਕ ਵੀ ਸੁਣਿਆ ਹੀ ਸਿੱਖਾਂ ਦੇ ਦੂਜਾ ਆਪਣਾ ਕਿਸੇ ਸਿੱਖਾਂ ਨੇ ਮੰਦਿਰ ਤੇ ਹਮਲਾ ਕਰਤਾ? ਸਮਾਂ ਸਿੱਖਾਂ ਦੇ ਗੁਰਦੁਆਰੇ ਢਾਏ ਗਏ ਆ ਜੀ, ਉੱਨੀ ਸੌ ਚੁਰਾਸੀ ਚ ਲਾ ਲਓ ਜੀ, ਇਹ ਤੋਂ ਬਾਅਦ ਵਿੱਚ ਹੁਣ ਤੱਕ ਵੀ ਆ ਸਾਡੇ ਸਿੱਖਾਂ ਨਾਲ ਦੂਜਾ ਆਪਣਾ ਇਹ ਕੁਝ ਹੋ ਰਿਹਾ। ਇਹੋ ਜਿਹੀ ਕੋਈ ਗੱਲਬਾਤ ਨਹੀਂ ਜੀ। ਆਪਣੇ ਜਿਹੜੇ ਉੱਥੇ ਬੰਦੇ ਆ ਜੀ, ਜਿਹੜੇ ਵਿੱਚ ਦੂਜਾ ਆਪਣੇ ਮੰਦਿਰ ਦੇ ਬਾਹਰ ਖੜੇ ਸੀਗੇ, ਉਹਨਾਂ ਉਹਨਾਂ ਨੇ ਆਪ ਵੀਡੀਓ ਬਣਾਈਆਂ ਵੀ ਅਸੀਂ ਜਿਹੜਾ ਵੀ ਜਿਵੇਂ ਭਾਈ ਨਿੱਝਰ ਸਿੰਘ ਨੂੰ ਦੂਜਾ ਅਸੀਂ ਉੱਥੇ ਸਰੀ ਦੇ ਵਿੱਚ ਖੰਘਿਆ ਸੀ, ਤਾਈਆਂ ਟੰਗਿਆ ਸੀ, ਇਹੋ ਜਿਹੀਆਂ ਗੱਲਾਂ ਉਹਨਾਂ ਨੇ ਕੀਤੀਆਂ ਸੀ। ਗੁਰਦੁਆਰੇ ਆਖੇ ਇੱਥੇ ਆਰਮੀ ਆਵੇ, ਇੱਥੇ ਗੁਰਦੁਆਰੇ ਢਾਵੇ ਆ ਕੇ, ਇੱਥੋਂ ਤੱਕ ਉਹਨਾਂ ਨੇ ਗੱਲਾਂ ਕਹੀਆਂ ਗਈਆਂ। ਪਰ ਸਿੱਖਾਂ ਵੱਲੋਂ ਕਦੇ ਵੀ ਮੰਦਿਰ ਉੱਤੇ ਨਾ ਤਾਂ ਪਹਿਲਾਂ ਕਦੇ ਸੋਚਿਆ ਹੀ, ਨਾ ਹੁਣ ਸੋਚ ਸੋਚ ਸਕਦੇ ਆ। ਜਿੰਨੇ ਵੀ ਸਾਡੇ ਚਾਹੇ ਕੋਈ ਵੀ, ਚਾਹੇ ਮੁਸਲਮਾਨ ਧਰਮ ਆ, ਚਾਹੇ ਆਪਣਾ ਇਹ ਹਿੰਦੂ ਧਰਮ ਆ, ਕਦੇ ਵੀ ਉਹਨਾਂ ਨੇ ਇਹ ਨਹੀਂ ਸੋਚਿਆ ਹਿੰਦੂਆਂ ਤੇ ਹੀ ਕਦੇ ਅਟੈਕ ਕਰਾਂਗੇ।
ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ Ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ Ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ।
ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, doctor K K Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.